ਤੂੰ ਦਮ ਉਸਿਆਲ ਦੇ ਵੀਰ ਦੇ ਸਾਰੇ ਗਾਣੇ ਵਦਿਆ ਨਹੀਂ ਕੋਈ ਗਾਣਾ ਮਾੜਾ ਨਹੀਂ ਸੀ ਸਾਰੇ ਗਾਣੇ ਚ ਸਚਾਈ ਹੈ ਜੀ ਉਹਨਾਂ ਦੇ ਇਹ ਜਿੰਨਸਾਂ ਅੰਮ ਤੇ ਮਿਲਣਾ ਚਾਹੀਦਾ ਜਿਹੜਾ ਐਡਾ ਜਵਾਨ ਗੱਭਰੂ ਪੁੱਤਰ ਦੁਨੀਆ ਤੇ ਚਲਾ ਗਿਆ ਹੋਵੇ ਉਸ ਮਾਣ ਨੂੰ ਪੁੱਛੋ ਨਾ ਜਿਉਂਦਿਆਂ ਚ ਨਾ ਮਰਿਆ ਉਹਦੇ ਵੀ ਨੱਜ ਹਵੇਲੀ ਸੁੰਨੀ ਲੱਗਦੀ ਐ ਪਰ ਉਹ ਇਸ ਦੁਨੀਆ ਚ ਨਹੀਂ ਹੈਗਾ ਪਰ ਦਿਲਾਂ ਦੇ ਵਿੱਚ ਹੈਗਾ ਨਹੀਂ ਪਹਿਲਾਂ ਕਦੇ ਨਹੀਂ ਮਿਲਦੇ ਬਸ ਉਹਦੇ ਗਾਣੇ ਨੇ ਜੇ ਉਹ ਕਿਦਾਂ ਸੁਣ ਲਾਂਦਾ ਹਰ ਇੱਕ ਦੇ ਦਿਲ ਨੂੰ ਖਿੱਚ ਪੈਂਦੀ ਹੈ ਉਹਦੇ ਗਾਣੇ ਇੰਨੇ ਵਧੀਆ ਹੁੰਦੇ ਸੀਗੇ ਹਾਂਜੀ ਵੀਰ ਜੀ ਗਾਣਾ ਬਹੁਤ ਭਾਵੁਕ ਕਰਦਾ ਸੁਣਨ ਸਾਰ ਤੇ ਅੱਜ ਅਸੀਂ ਉਹਦੇ ਮਾਤਾ ਪਿਤਾ ਨੂੰ ਮਿਲਣ ਆਏ ਸੀ ਬਟ ਉਹ ਮਿਲੇ ਨਹੀਂ ਹੈਗੇ ਤੇ ਬਾਕੀ ਜੋ ਵੀ ਉਹਦਾ ਦੇਖ ਕੇ ਹਣੀ ਟਰੈਕਟਰ ਜੀਪਾਂ ਕਾਰਾਂ ਬੜਾ ਮਨਪ੍ਰਭਾਵਕ ਹੁੰਦਾ ਵੀ ਉਹਦੀ ਵੀ ਨੱਜ ਹਵੇਲੀ ਸੁੰਨੀ ਲੱਗਦੀ ਹੈ ਪਰ ਉਹ ਇਸ ਦੁਨੀਆ ਚ ਨਹੀਂ ਹੈਗਾ ਪਰ ਦਿਲਾਂ ਦੇ ਵਿੱਚ ਹੈਗਾ ਹਾਂਜੀ ਵੀਰ ਜੀ ਸਿੱਧੂ ਨੂੰ ਕਦੀ ਜ਼ਿੰਦਗੀ ਚ ਮਿਲੇ ਸੀਗੇ ਨਹੀਂ ਪਹਿਲਾਂ ਕਦੀ ਨਹੀਂ ਮਿਲੇ ਬਸ ਉਹਦੇ ਗਾਣੇ ਨੇ ਜੇ ਉਹ ਕਿਹੜਾ ਸੁਣ ਲਾਂਦਾ ਹਰ ਇੱਕ ਦੇ ਦਿਲ ਨੂੰ ਖਿੱਚ ਪੈਂਦੀ ਹੈ ਉਹਦੇ ਗਾਣੇ ਇੰਨੇ ਵਧੀਆ ਹੁੰਦੇ ਸੀਗੇ ਕੀ ਚੀਜ਼ ਵਧੀਆ ਲੱਗਦੀ ਸੀ ਗਾਣੇ ਕਿਹੜੇ ਵਧੀਆ ਲੱਗਦੇ ਨੇ ਵੀ ਕੀ ਚੀਜ਼ ਅਲੱਗ ਲੱਗਦੀ ਹੈ ਵੀਰ ਜੀ ਬਾਕੀ ਤਾਂ ਉਹਦੇ ਕੋਈ ਗਾਣਾ ਹੈ ਜਿਹੜਾ ਹੈ ਹੀ ਨਹੀਂ ਵੀ ਜਿਹੜਾ ਨਾ ਹੀ ਵਧੀਆ ਹੋਵੇ ਹਰ ਇੱਕ ਗਾਣੇ ਵਿੱਚ ਉਹਦੀ ਸੱਚਾਈ ਹੁੰਦੀ ਸੀ ਹਰ ਇੱਕ ਗਾਣਾ ਵਧੀਆ ਲੱਗਦਾ ਸੀ ਇਹ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਸਰਕਾਰ ਕਹਿੰਦੀ ਇਨਸਾਫ ਮਿਲ ਗਿਆ ਕਿਵੇਂ ਦੇਖਦੇ ਹਾਂ ਮੁਝੇ ਸਰਕਾਰਾਂ ਕਣੀਆਂ ਤਾਂ ਭੁੱਲ ਜੋ ਹਨਾ ਸਰਕਾਰਾਂ ਤਾਂ ਕਦੇ ਵੀ ਕਿਸੇ ਚੰਗੇ ਬੰਦੇ ਦਾ ਕਦੇ ਇਨਸਾਫ ਨਹੀਂ ਦਿੰਦੀ ਹੈਗੀ ਕਿ ਸਰਕਾਰਾਂ ਤਾਂ ਬਸ ਹੁਣ ਤੇ ਕੋਈ ਉਮੀਦ ਨਹੀਂ ਹੈਗੀ ਇੰਨਾ ਟਾਈਮ ਹੋ ਗਿਆ ਇਨਸਾਫ ਦਾ ਕੋਈ ਉਮੀਦ ਨਹੀਂ ਹੈਗੀ ਸਰਕਾਰਾਂ ਤੋਂ ਤਾਂ ਨਾ ਹੀ ਮਿਲੇ ਕਿੰਨੀ ਕੌਡੀ ਕਰਹਿੰਦੀ ਸਿੱਧੂ ਦੇ ਗਾਣੇ ਦੀ ਜਦੋਂ ਵੀ ਆਏਗਾ ਜੀ ਬਹੁਤ ਰਹਿੰਦੀ ਹੈਗੀ ਉਹਦੇ ਗਾਣੇ ਤਾਂ ਚੱਲਦੇ ਰਹਿਣਗੇ ਰਹਿੰਦੀ ਦੁਨੀਆ ਤੱਕ ਹੀ ਚੱਲਦੇ ਰਹਿਣੇ ਆ ਗਾਣੇ ਕਦੀ ਪਹਿਲਾਂ ਜ਼ਿੰਦਗੀ ਦੇਖਿਆ ਕੋਈ ਸਿੰਗਰ ਇਦਾਂ ਵੀ ਇੰਨਾ ਨਾ ਜੀ ਵੀਰ ਜੀ ਕੋਈ ਵੀ ਨਹੀਂ ਕਦੇ ਨਾ ਹੀ ਹੈਗਾ ਸੀ ਨਾ ਹੀ ਹੁਣ ਹੋਵੇ ਕੋਈ ਸਿੰਗਰ ਨਹੀਂ ਆਊਗਾ ਉਹਦੇ ਵਰਗਾ ਮੈਨੂੰ ਬੱਚੇ ਵੇਖੋ ਜਦੋਂ ਤਾਂ ਜੀ ਜਦੋਂ ਤਾਂ ਵੀਰ ਜੀ ਉਹਨਾਂ ਦੇ ਗਾਣੇ ਦੇਖੇ ਨੇ ਜੀ ਕੀ ਕਹੋਗੇ ਸਿੱਧੂ ਦੇ ਗਾਣੇ ਕਿਵੇਂ ਲੱਗਦੇ ਨੇ ਕਿਹੜੇ ਗਾਣੇ ਵਧੀਆ ਲੱਗਦੇ ਨੇ ਜਿਹੜੇ ਸਿੱਧੂ ਮਸੂਏ ਦੇ ਵੀ ਸਾਰੇ ਗਾਣੇ ਵਧੀਆ ਨੇ ਕੋਈ ਗਾਣਾ ਮਾੜਾ ਨਹੀਂ ਜੀ ਸਾਰੇ ਗਾਣਿਆਂ 'ਚ ਸੱਚਾਈ ਹੈ ਜੀ ਉਹਨਾਂ ਦੇ ਹਰ ਬੱਚੇ ਦੇ ਦਿਲ 'ਚ ਵਸਿਆ ਅੱਜ ਵੀ ਗਾਣਾ ਆਇਆ ਜੀ ਮੈਨੂੰ ਲੱਗਿਆ ਬਹੁਤ ਵਧੀਆ ਹੈ ਜੀ ਅਜੇ ਪੂਰਾ ਗਾਣਾ ਤੱਕ ਜੀ ਸੁਣੀਆ ਪਤਸ ਮਾਂ ਪਿਓ ਨੂੰ ਪੁੱਛੋ ਕੀ ਕਹੋਗੇ ਪਰਿਵਾਰ ਲਗਾਤਾਰ ਦਾ ਦਰਦ ਰੋਪਰਾ ਖਾ ਰਿਹਾ ਇਨਸਾਫ ਨੂੰ ਲੈ ਕੇ ਜੀ ਵੀਰ ਜੀ ਇਨਸਾਫ ਤੇ ਮਿਲਣਾ ਚਾਹੀਦਾ ਜਿਹੜਾ ਐਡਾ ਜਵਾਨ ਗੱਭਰੂ ਪੁੱਤਰ ਦੁਨੀਆ ਤੇ ਚਲਾ ਗਿਆ ਹੋਵੇ ਉਸ ਮਾਂ ਨੂੰ ਪੁੱਛੋ ਨਾ ਜਿੰਦਿਆਂ ਚ ਨਾ ਮਰਿਆਂ ਚ ਕੀ ਮੰਗ ਕਰਦੇ ਹੋ ਸਰਕਾਰ ਨੂੰ ਸਰਕਾਰ ਤੇ ਦੇਖੋ ਜੀ ਵੀਰ ਜੀ ਇਨਸਾਫ ਮਿਲਣਾ ਚਾਹੀਦਾ ਮਾਂ ਵੀ ਹੁਣ ਕਿਹੜਾ ਗਾਣਾ ਸਿੱਧੂ ਦਾ ਸਭ ਤੋਂ ਵਧੀਆ ਲੱਗਦਾ ਜਿਸ ਨੂੰ ਜਿਹੜਾ ਅੱਜ ਤੱਕ ਸੁਣਦੇ ਨੇ ਵੀਰ ਜੀ ਸਾਰੇ ਗਾਣੇ ਵਧੀਆ ਨੇ ਜੀ ਕੋਈ ਗਾਣਾ ਮਾੜਾ ਨਹੀਂ ਹਰ ਗਾਣੇ ਚ ਸੱਚਾਈ ਦੱਸੀ ਹੈ ਜਿਉਂ ਕਹ ਕਿਦਿ ਸਿੱਧੂ ਨੂੰ ਮਿਲਿਓ ਜ਼ਿੰਦਗੀ ਚ ਨਹੀਂ ਵੀਰ ਜੀ ਮਿਲੇ ਮਿਲੇ ਨਹੀਂ ਫਿਰ ਵੀ ਅੱਜ ਇੰਨੇ ਹੰਝੂ ਬਹਾਰੇ ਨੂੰ ਸਿੱਧੂ ਲਈ ਜੀ ਕੀ ਕਰਨੀ ਜੀ ਤੁਹਾਡੀ ਜੀ ਬਹੁਤ ਵਧੀਆ ਆ ਲੇਕਿਨ ਪੂਰਾ ਗੀਤ ਸੁਣਿਆ ਨਹੀਂ ਅਸੀਂ ਵੈਸੇ ਕਿਤੇ ਪ੍ਰੋਗਰਾਮ ਚ ਸੀ ਮਰਗਤ ਚ ਗਏ ਹੋਏ ਸੀ ਵੇ ਹੁਣੇ ਸੁਣਾਂਗੇ ਤਾਂ ਵਧੀਆ ਹੋਊਗਾ ਉਹਦੇ ਤਕਰੀਬ ਨੂੰ ਗੀਤ ਬਹੁਤ ਵਧੀਆ ਹੁੰਦੇ ਨੇ ਕੋਈ ਕਹਤਾ ਤਾਂ ਗੀਤ ਕੋਈ ਮਾੜਾ ਹੋਇਆ ਨਹੀਂ ਟ੍ਰੈਂਡਿੰਗ ਚੱਲ ਰਿਹਾਗਾ ਤੁਸੀਂ ਸਮੇਂ ਬਾਅਦ ਕੋਈ ਦੇਖੋ ਬਹੁਤ ਵਧੀਆ ਸਰ ਬਹੁਤ ਵਧੀਆ ਤਕਰੀਬਨ ਹੀ ਟ੍ਰੈਂਡ ਚ ਹੁੰਦੇ ਉਹਦੇ ਗਾਣੇ ਤਾਂ ਕੋਈ ਮਾੜਾ ਹੋਇਆ ਨਹੀਂ ਹਜੇ ਤੱਕ ਇਹ ਵੀ ਉਮੀਦ ਕਰਦੇ ਹਾਂ ਬਹੁਤ ਵਧੀਆ ਹੀ ਹੋਊਗਾ ਤੇ ਸਿੱਧੂ ਨੂੰ ਕਦੀ ਮਿਲਿਓ ਵੇ ਸਰ ਮਿਲੇ ਕਦੇ ਨਹੀਂ ਵੈਸੇ ਹੀ ਸੁਣਦੇ ਸੀ ਪਰ ਉਹ ਤਕਰੀਬਨ ਉਹਦੇ ਗਾਣੇ ਸੁਣਦੇ ਇੱਕ ਜੋਸ਼ ਆਉਂਦਾ ਮੈਂ ਖੁਦ ਆਰਮੀ ਚੋ ਰਟਾਇਰਾ ਹੁਣ ਵੀ ਅਸੀਂ ਗੇਮ ਗੁੰਮ ਕਰਦੇ ਹਾਂ ਰਨਿੰਗ ਫਰਮਿੰਗ ਨੂੰ ਤਕਰੀਬਨ ਉਹਦੇ ਗਾਣੇ ਸੁਣਦੇ ਅਲੱਗ ਜੀ ਫੀਲਿੰਗ ਆਉਂਦੀ ਹੈ ਮਤਲਬ ਜੋਸ ਆਉਂਦਾ ਫੀਲਿੰਗ ਹੀ ਹੁੰਦੀ ਥੱਕਦੇ ਨਹੀਂ ਬੰਦਾ ਇਹ ਮਤਲਬ ਗਾਣੇ ਆਪੇ ਪਰ ਮੈਂ ਜੇਦੋਂ ਉੱਥੇ ਕੋਈ ਪ੍ਰੈਕਟਿਸ ਜਾਂ ਹੋਰ ਚੱਲਦੀ ਉੱਥੇ ਗਾਣੇ ਬੱਦੇ ਸਭ ਦੇ ਕੋਲ ਹਾਂ ਜੀ ਇਹ ਬਾਈ ਦੇ ਗਾਣੇ ਪੂਰੇ ਚੱਲਦੇ ਆ ਕੋਈ ਵੀ ਪ੍ਰੋਗਰਾਮ ਹੋਵੇ ਖਾਸ ਕਰਕੇ ਅਸੀਂ ਖੋਸ ਸਿੱਖ ਰਾਈਮੈਂਟ ਜੋ ਰਿਟਾਇਰ ਹੋਇਆ ਮੈਂ ਪੂਰੇ ਗਾਣੇ ਟੌਪਦੇ ਆ ਕੋਈ ਵੀ ਪ੍ਰੋਗਰਾਮ ਆ ਬਾਈ ਦੇ ਗਾਣੇ ਹਾਂ ਟਾਈਮ ਚੱਲਦੇ ਆ ਕਿ ਦੋ ਦੋ ਸਿੱਧੂ ਦੇ ਗਾਣੇ ਸੁਣਦੇ ਹੋ ਕਿਹੜਾ ਗਾਣਾ ਜਿਹੜਾ ਦਿਲ ਨੂੰ ਸੁਣਦਾ ਗੱਜਬੀ ਇਹਦਾ ਬਈ ਜੀ 295 ਗਾਣਾ ਬਹੁਤ ਵਧੀਆ ਲੱਗਦਾ ਸੀ ਉਹਦੇ ਵਿੱਚ ਤਕਰੀਬ ਨਹੀਂ ਜੋ ਆਮ ਆਪਣੇ ਨਾਲ ਹੁੰਦਾ ਉਹਦੇ ਵਿੱਚ ਆਪਾਂ ਤਰੱਕੀ ਕਰਦੇ ਆ ਵੀ ਕੀ ਅੜਚਣ ਆਉਂਦੀ ਆ ਕੀ ਪ੍ਰੋਬਲਮ ਆਉਂਦੀ ਆ ਉਹਦੇ ਵਿੱਚ ਸਾਰਾ ਕੁਝ ਇਹ ਦੱਸਿਆ ਗਿਆ ਹਮ ਇਨਸਾਫ ਪਰਿਵਾਰ ਕਹਿੰਦਾ ਹਲੇ ਤੱਕ ਮਿਲੇ ਨਹੀਂ ਕਿਵੇਂ ਦੇ ਹਾਂਜੀ ਸਰ ਚਾਹੁੰਦੇ ਆ ਸਰਕਾਰਾਂ ਮੇਂ ਇਨਸਾਫ ਤਾਂ ਹੋਣਾ ਚਾਹੀਦਾ ਜ਼ਰੂਰੀ ਆ ਬਾਕੀ ਫਿਰ ਤੁਹਾਨੂੰ ਪਤਾ ਮਾਂ ਪਿਓ ਦਾ ਬਹੁਤ ਜ਼ਿਆਦਾ ਆ ਸਾਰੀ ਇਹ ਚਾਹੁੰਦੇ ਇਨਸਾਫ ਹੋਣਾ ਚਾਹੀਦਾ ਜੀ ਵੀ ਉਮੀਦ ਕਰਦੇ ਆ ਸਰਕਾਰ ਨੂੰ ਕਿ ਜਲਦੀ ਜਲਦੀ ਇਨਸਾਫ ਹੋਣਾ ਚਾਹੀਦਾ ਚੱਲ ਰਿਹਾ ਕਹਣਾ ਤਾਂ ਕੀ ਹੈ ਜਦੋਂ ਬਾਈ ਦਾ ਗੀਤ ਆਉਂਦਾ ਆਉਂਦਾ ਹੁੰਦਾ ਜਾਂ ਆਉਣਾ ਹੁੰਦਾ ਤਾਂ ਸਾਨੂੰ ਪਤੀ ਹੁੰਦਾ ਵੀ ਪਹਿਲਾਂ ਲੋਕ ਕਿੰਨੇ ਐਡਵਾਂਸ ਲੋਕ ਚੈਨਲਾਂ 'ਚ ਜੁੜ ਜਾਂਦੇ ਨੇ ਸੋ ਜਿਵੇਂ ਇੱਕ ਗੀਤ ਆਇਆ ਸੀ ਥੋੜਾ ਸ਼ੋਸ਼ ਰੱਬਾ ਵੀ ਘਟਸੀਆ ਲੋਕਾਂ ਨੂੰ ਦੱਸਿਆ ਘਟ ਗਿਆ ਪਰ ਫਿਰ ਵੀ ਜਿਹੜਾ ਗੀਤ ਹੈ ਬਾਈ ਨੇ ਉਹ ਮਤਲਬ ਤੱਕ ਪਾਤੀ ਦੱਸਦਾ ਵੀ ਗੀਤ ਆ ਗਿਆ ਅੱਜ ਕੁਝ ਚੈਨਲ ਦੇ ਸਾਨੂੰ ਬੜੀ ਖੁਸ਼ੀ ਹੈ ਥੋੜੇ ਟਾਈਮ ਦੇ ਵਿੱਚ ਹੀ ਟੈਂਡ ਚੱਲ ਗਿਆ ਗੀਤ ਉਹ ਆ ਸਾਡੇ ਪਿਆਰ ਕਰਨ ਵਾਲੇ ਸਰੋਤਿਆਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਆ ਇਸੇ ਤਰ੍ਹਾਂ ਕੀ ਸੁਣਦੇ ਰਹੋ ਬਾਈ ਦੇ ਤੇ ਮੈਂ ਵੀ ਪ੍ਰਸ਼ੈਡ ਕਰਦਾ ਹਾਂ ਬਾਈ ਨੂੰ ਸੋ ਸਾਰਿਆਂ ਨੂੰ ਧੰਨਵਾਦ ਕਿੰਨੇ ਗਾਣੇ ਪੈਨੇ ਸਿੱਧੂ ਦੇ ਹਲੇ ਗੀਤ ਤਾਂ ਤੁਹਾਨੂੰ ਦੱਸਿਓ ਬਾਪੂ ਵੀ ਬਹੁਤਾ ਤਾਂ ਨਹੀਂ ਮੈਨੂੰ ਪਤਾ ਵੀ ਪਏ ਬਹੁਤ ਸਾਰੇ ਨੇ ਪਰ ਟਾਈਮ ਟੂ ਟਾਈਮ ਆਪਾਂ ਛੱਡਦੇ ਰਹਿਾਂਗੇ